ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ Punjabi Silai Centre ਤੇ। ਅੱਜ ਦੀ ਵੀਡੀਓ 'ਚ ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਇੱਕ ਕਾਪੀ ਲੈਣੀ ਆ, ਠੀਕ ਆ ਜੀ। ਇੱਕ ਕਾਪੀ ਲਓ, ਉਸ ਤੋਂ ਬਾਅਦ ਤੁਸੀਂ ਇੱਕ ਪੈਨ ਲੈ ਲਓ, ਕਿਉਂਕਿ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਨਾਪ ਵੀ। ਜਿਹੜੇ ਆਪਾਂ ਤੁਹਾਨੂੰ ਨਾਪ ਦੱਸਾਂਗੇ ਇਸ ਤਰੀਕੇ ਦਾ, ਦੇਖੋ ਜੇ ਤੁਹਾਡੇ ਕੋਲੇ ਕੋਈ ਵੀ ਕੱਪੜਾ ਆਉਂਦਾ ਤਾਂ ਤੁਸੀਂ ਉਸੇ ਤਰੀਕੇ ਨਾਲ ਹੀ ਬਣਾ ਸਕਦੇ ਹੋ। ਕੋਈ ਤੁਹਾਨੂੰ ਤੀਰੇ ਸਾਹਮਣੇ ਦਾ ਨਹੀਂ ਕੋਈ ਦਿੱਕਤ ਆਊਗੀ, ਕੋਈ ਤੁਹਾਨੂੰ ਬਾਂਹ ਦੇ ਮੋਢੇ ਦੀ ਦਿੱਕਤ ਨਹੀਂ ਆਊਗੀ ਵੀ ਕਿੰਨਾ ਆਪਾਂ ਨੇ ਰੱਖਣਾ, ਕਿਉਂਕਿ ਪ੍ਰੋਪਰ ਆਪਾਂ ਇਸ ਵੀਡੀਓ 'ਚ ਜਾਣਕਾਰੀ ਦੇਵਾਂਗੇ ਇਸ ਨਾਪਾਂ ਦੀ, ਠੀਕ ਹੈ ਜੀ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਪ੍ਰੋਪਰ ਸਾਰੀ ਦੇਖਿਓ, ਕਿਉਂਕਿ ਪਹਿਲਾਂ ਵੀ ਦੇਖੋ ਆਪਾਂ ਵੀਡੀਓ ਇਹ ਪਾਈ ਸੀ, ਪਰ ਪਹਿਲਾਂ ਆਪਾਂ ਥੋੜੇ ਨਾਪ ਦੱਸੇ ਸੀ ਤੁਹਾਨੂੰ, ਇਸ ਕਰਕੇ ਤੁਹਾਡੇ ਕਮੈਂਟਾਂ ਦੇ ਆਧਾਰ ਤੇ ਆਪਾਂ ਇਹ ਦੁਬਾਰੇ ਫੇਰ ਵੀਡੀਓ ਲੈ ਕੇ ਆਏ ਵੀ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ ਜਦੋਂ ਤੁਸੀਂ ਕੋਈ ਵੀ ਕੱਪੜਾ ਬਣਾਓ, ਠੀਕ ਆ ਜੀ। ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਹਾਂਜੀ, ਜਿਹੜਾ ਆਪਾਂ ਪਹਿਲਾ ਨਾਪ ਸ਼ੁਰੂ ਕਰਦੇ ਹਾਂ, ਸਭ ਤੋਂ ਪਹਿਲਾ ਨਾਪ ਸ਼ੁਰੂ ਕਰਨਾ, ਇਸ ਕਰਕੇ ਕਾਪੀ ਪੈਨ ਜ਼ਰੂਰ ਲੈ ਲਓ, ਨਾਲ ਦੀ ਨਾਲ ਨੋਟ ਜ਼ਰੂਰ ਕਰਿਓ ਕਿਉਂਕਿ ਤੁਹਾਨੂੰ ਪਤਾ ਲੱਗ ਸਕੇ, ਠੀਕ ਆ ਜੀ। ਜਿਹੜਾ ਆਪਾਂ ਪਹਿਲਾ ਨਾਪ ਸ਼ੁਰੂ ਕਰਿਆਗਾ, ਇਹ ਜਿਹੜਾ ਆਪਾਂ ਕਮੀਜ਼ ਆ ਇਹਦੀ ਲੰਬਾਈ ਇਕਤਾਲੀ ਲੈਤੀ ਆ। ਲੰਬਾਈ ਤੁਸੀਂ ਕਿੰਨੀ ਮਰਜ਼ੀ ਰੱਖ ਸਕਦੇ ਹੋਗੇ, ਲੰਬਾਈ ਦਾ ਕੋਈ ਚੱਕਰ ਨਹੀਂ ਹੁੰਦਾ। ਉਸ ਤੋਂ ਬਾਅਦ ਬਾਜੂ ਆਪਾਂ ਰੱਖਾਂਗੇ ਸਾਢੇ ਸਤਾਰਾਂ ਤੇ ਮੂਹਰੋਂ ਆਪਾਂ ਰੱਖਾਂਗੇ ਸਾਢੇ ਅੱਠ। ਇਹ ਵੀ ਤੁਸੀਂ ਬਾਂਹ ਦਾ ਵੀ ਕੋਈ ਚੱਕਰ ਨਹੀਂ ਹੈਗਾ, ਬਾਂਹ ਵੀ ਤੁਸੀਂ ਕਿੰਨੀ ਮਰਜ਼ੀ ਤੁਸੀਂ ਲੈਂਥ ਲੈ ਸਕਦੇ ਹੋ, ਇਹਦਾ ਵੀ ਕੋਈ ਇਸ਼ੂ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਛਾਤੀ ਚੋਂ ਰੱਖਣਾਗਾ ਸਤਾਰਾਂ ਇੰਚ, ਛਾਤੀ ਸਤਾਰਾਂ ਇੰਚ, ਕਮਰ ਆਪਾਂ ਰੱਖਾਂਗੇ ਸਾਢੇ ਚੌਦਾਂ ਇੰਚ। ਇਹਦੇ ਹਿਸਾਬ ਨਾਲ ਜਿਹੜਾ ਆਪਾਂ ਨੇ ਤੀਰਾ ਪਾਉਣਾ, ਤੀਰਾ ਆਪਾਂ ਪਾਉਣਾ ਉਹ ਗਿਆਰਾਂ ਇੰਚ, ਤੇ ਜਿਹਨੂੰ ਆਪਾਂ ਸਾਹਮਣਾ ਕਹਿ ਦਿੰਦੇ ਆ, ਤੀਰੇ ਦੇ ਨੀਚੇ ਸਾਹਮਣਾ ਆਪਾਂ ਕਹਿੰਦੇ ਆ, ਉਹ ਵੀ ਆਪਾਂ ਗਿਆਰਾਂ ਇੰਚ ਹੀ ਰੱਖਾਂਗੇ ਨਾਪ ਦੇ ਹਿਸਾਬ ਨਾਲ। ਉਸ ਤੋਂ ਬਾਅਦ ਜਿਹੜੀ ਇਹਦੀ ਹਿੱਪ ਆਪਾਂ ਲੈਣੀ ਆ, ਇਹ ਆਪਾਂ ਅਠਾਰਾਂ ਇੰਚ ਲਾਵਾਂਗੇ ਹਿੱਪ, ਤੇ ਇਹਦੇ ਨਾਲ ਜਿਹੜਾ ਆਪਾਂ ਘੇਰ ਰੱਖਣਾ, ਘੇਰ ਵੀ ਆਪਾਂ ਅਠਾਰਾਂ ਇੰਚ ਹੀ ਰੱਖਣਾਗਾ, ਠੀਕ ਆ ਜੀ। ਤੇ ਪਲੋਈ ਸਮਝ ਲਓ ਇਹਦੀ ਆਪਾਂ ਦਸ ਇੰਚ ਤੇ ਪਾਵਾਂਗੇ। ਇਹ ਹੈਗਾ ਪਹਿਲੇ ਨਾਪ, ਠੀਕ ਆ ਜੀ। ਤੇ ਉਸ ਤੋਂ ਬਾਅਦ ਜਿਹੜੀ ਸਲਵਾਰ ਦੀ ਲੰਬਾਈ ਆ ਉਹ ਤਾਂ ਦੇਖੋ ਆਪਾਂ ਆਪਦੇ ਨਾਪ ਦੇ ਹਿਸਾਬ ਨਾਲ ਰੱਖ ਸਕਦੇ ਹਾਂ, ਉਹ ਤਾਂ ਕੋਈ ਇਸ਼ੂ ਨਹੀਂ ਹੈਗਾ। ਤੇ ਇਹ ਤੁਹਾਨੂੰ ਕਮੀਜ਼ 'ਚ ਹੀ ਦਿੱਕਤ ਆਉਂਦੀ ਹੈ ਵੀ ਕਿਸ ਤਰ੍ਹਾਂ ਆਪਾਂ ਨਾਪ ਲਈਏ, ਤੇ ਇਹ ਆਪਾਂ ਪਹਿਲਾ ਨਾਪ ਦੱਸਿਆ ਹੈਗਾ ਤੁਹਾਨੂੰ। ਤੇ ਕਈ ਵਾਰ ਜੇ ਨਾ ਪਤਾ ਲੱਗੇ ਤਾਂ ਵੀਡੀਓ ਨੂੰ ਤੁਸੀਂ ਥੋੜ੍ਹਾ ਜਿਹਾ ਜ਼ੂਮ ਕਰਕੇ ਵੀ ਸਮਝ ਲਓ ਦੇਖ ਸਕਦੇ ਹੋਗੇ ਜਿਹੜਾ ਤੁਹਾਨੂੰ ਪਤਾ ਲੱਗੇ। ਤੇ ਉਸ ਤੋਂ ਬਾਅਦ ਜੇ ਫੇਰ ਵੀ ਨਾ ਪਤਾ ਲੱਗੇ ਤਾਂ ਵੀਡੀਓ ਨੂੰ ਦੁਬਾਰਾ ਦੁਬਾਰਾ ਦੇਖ ਲਓ ਤੇ ਜਿਹੜੀ ਤੁਹਾਨੂੰ ਸਾਰਾ ਇਸ ਗੱਲ ਦਾ ਪਤਾ ਲੱਗ ਜੇ। ਉਸ ਤੋਂ ਬਾਅਦ ਜਿਹੜਾ ਦੂਜਾ ਨੰਬਰ ਹੈਗਾ, ਦੂਜੇ ਨੰਬਰ ਦੀ ਆਪਾਂ ਗੱਲ ਕਰਦੇ ਆਂਗੇ ਨਾਪ ਦੀ।
ਇਹ ਨਾਪ ਹੈਗਾ ਆਪਣਾ ਉਨਤਾਲੀ ਇੰਚ ਲੰਬਾਈ ਹੈਗੀ, ਸਾਢੇ ਚੌਦਾਂ ਲੰਬਾਈ ਆ ਬਾਂਹ ਦੀ ਤੇ ਦਸ ਇੰਚ ਜਿਹੜੀ ਆਪਾਂ ਮੂਹਰੋਂ ਬਾਜੂ ਰੱਖਦੇ ਆ ਉਹ ਆ, ਠੀਕ ਆ ਜੀ। ਤੇ ਛਾਤੀ ਹੈਗੀ ਆ ਸਵਾ ਪੰਦਰਾਂ ਤੇ ਕਮਰ ਹੈਗੀ ਆ ਤੇਰਾਂ ਇੰਚ, ਸਵਾ ਪੰਦਰਾਂ ਛਾਤੀ, ਤੇਰਾਂ ਇੰਚ ਕਮਰ ਆ। ਤੇ ਇਹਦੇ ਹਿਸਾਬ ਨਾਲ ਦੇਖੋ ਇਹ ਨਾਪ ਵਾਹਵਾ ਪਤਲਾ ਆ ਗਿਆ। ਇਹਦੇ ਹਿਸਾਬ ਨਾਲ ਜਿਹੜਾ ਆਪਾਂ ਤੀਰਾ ਸਾਹਮਣਾ ਪਾਵਾਂਗੇ, ਜਿਹੜਾ ਤੀਰਾ ਪਾਵਾਂਗੇ ਸਾਢੇ ਦਸ ਇੰਚ ਪਾਵਾਂਗੇ ਉੱਪਰੋਂ ਤੀਰਾ, ਸਾਢੇ ਦਸ ਇੰਚ ਤੀਰਾ ਪਾਵਾਂਗੇ ਤੇ ਜਿਹੜਾ ਸਾਹਮਣਾ ਹੋਊਗਾ ਨੀਚੋਂ ਤੀਰੇ ਦੇ ਨੀਚੋਂ, ਇਹ ਆਪਾਂ ਦਸ ਇੰਚ ਰੱਖਣਾਗਾ, ਇਹਨੂੰ ਆਪਾਂ ਦਸ ਇੰਚ ਰੱਖਾਂਗੇ। ਉਸ ਤੋਂ ਬਾਅਦ ਦੇਖੋ ਜਿਹੜੀ ਹਿੱਪ ਰੱਖਣੀ ਆ, ਹਿੱਪ ਆਪਾਂ ਰੱਖਾਂਗੇ ਸੋਲਾਂ ਇੰਚ ਤੇ ਉਸ ਤੋਂ ਬਾਅਦ ਘੇਰ ਵੀ ਆਪਾਂ ਇਹਦਾ ਸੋਲਾਂ ਇੰਚ ਹੀ ਰੱਖਾਂਗੇ। ਜ਼ਿਆਦਾਤਰ ਹੀ ਇੱਦਾਂ ਹੁੰਦੀਆਂ ਭੈਣਾਂ ਜਿਹੜੀਆਂ ਵੀ ਘੇਰ ਥੋੜ੍ਹਾ ਜਿਹਾ ਜ਼ਿਆਦਾ ਪਾਉਂਦੀਆਂ ਨੇ ਹਿੱਪ ਨਾਲੋਂ। ਵੈਸੇ ਤਾਂ ਦੇਖੋ ਜਿੰਨੇ ਆਪਾਂ ਹਿੱਪ ਰੱਖਦੇ ਉਨੇ ਹੀ ਆਪਾਂ ਘੇਰ ਰੱਖ ਦਿੰਦੇ ਹੁੰਦੇ ਆਂਗੇ। ਤੇ ਜਿਹੜੀ ਇਹਦੀ ਪਲੋਈ ਹੈਗੀ ਆ, ਪਲੋਈ ਇਹਦੀ ਆਪਾਂ ਪਾਵਾਂਗੇ ਪੌਣੇ ਨੌ ਇੰਚ ਤੇ, ਪੌਣੇ ਨੌ ਇੰਚ ਤੇ ਆਪਾਂ ਨੇ ਇਹਨਾਂ ਦੀ ਪਲੋਈ ਪਾਉਣੀ ਹੈਗੀ। ਤੇ ਇਹ ਹੈਗਾ ਦੇਖੋ ਦੂਜੇ ਨੰਬਰ ਵਾਲਾ ਨਾਪ ਤੇ, ਠੀਕ ਆ ਜੀ। ਇਹ ਪਹਿਲਾਂ ਵਾਲੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਪਤਲਾ ਨਾਪ ਹੈਗਾ। ਉਸ ਤੋਂ ਬਾਅਦ ਜਿਹੜਾ ਆਪਾਂ ਨਾਪ ਤੁਹਾਨੂੰ ਦੱਸਾਂਗੇ, ਹਾਂਜੀ, ਉਸ ਤੋਂ ਬਾਅਦ ਜਿਹੜਾ ਆਪਾਂ ਨੇ ਨਾਪ ਦੱਸਣਾਗਾ, ਇਹ ਆਪਾਂ ਗੱਲ ਕਰ ਰਹੇ ਹਾਂ ਜਿਹੜੀ ਲੰਬਾਈ ਆ, ਲੰਬਾਈ ਬਿਆਲੀ ਇੰਚ ਆ। ਤੀਜੇ ਨੰਬਰ ਦੀ ਆਪਾਂ ਗੱਲ ਕਰ ਰਹੇ ਹਾਂ ਨਾਪ ਦੀ, ਇਹ ਬਿਆਲੀ ਇੰਚ ਇਹਨਾਂ ਦੀ ਲੰਬਾਈ ਆ। ਤੇ ਬਾਂਹ ਜਿਹੜੀ ਸਤਾਰਾਂ ਹੀ ਰੱਖਾਂਗੇ ਤੇ ਛਾਤੀ ਸਤਾਰਾਂ ਤੇ ਕਮਰ ਚੌਦਾਂ। ਇਹਦੇ ਹਿਸਾਬ ਨਾਲ ਦੇਖੋ ਇਹ ਅੱਡੋ ਅੱਡੀ ਨਾਪ ਹੁੰਦਾ, ਥੋੜ੍ਹਾ ਥੋੜ੍ਹਾ ਫਰਕ ਹੁੰਦਾ ਨਾਪਾਂ ਦਾ। ਤੇ ਜਿਹੜਾ ਇਹਦੀ ਹਿੱਪ ਆ, ਹਿੱਪ ਅਠਾਰਾਂ ਰੱਖਾਂਗੇ ਤੇ ਜਿਹੜਾ ਘੇਰ ਆ ਉਹਦਾ ਸਾਢੇ ਅਠਾਰਾਂ ਆਪਾਂ ਨੇ ਨਾਪ ਰੱਖਣਾ ਗਾ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਨੇ ਤੀਰਾ ਰੱਖਣਾ ਗਿਆਰਾਂ ਇੰਚ ਪਾਵਾਂਗੇ ਤੀਰਾ ਉੱਪਰੋਂ, ਤੇ ਜਿਹੜਾ ਸਾਹਮਣਾ ਗਾ ਜਿਹਨੂੰ ਆਪਾਂ ਇੱਥੋਂ ਕਹਿੰਦੇ ਹਾਂ, ਇਹ ਆਪਾਂ ਦਸ ਇੰਚ ਪਾਵਾਂਗੇ, ਸਾਹਮਣਾ ਦਸ ਇੰਚ ਰੱਖਣਾ ਗਾ। ਤੇ ਪਲੋਈ ਆਪਾਂ ਇਹਦੀ ਪਾਵਾਂਗੇ ਸਾਢੇ ਨੌ ਤੇ, ਠੀਕ ਆ ਜੀ। ਤੇ ਇਹ ਇਹਦਾ ਹੈਗਾ ਨਾਪ ਸਾਰਾ ਜਿਹੜਾ ਆਪਾਂ ਦੱਸਿਆ। ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਹਾਂ ਅਗਲੇ ਨਾਪ ਦੀ। ਤੇ ਇਹ ਜਿਹੜਾ ਨਾਪ ਹੈਗਾ ਅਗਲਾ, ਇਹਦੀ ਲੰਬਾਈ ਆਪਾਂ ਇਕਤਾਲੀ ਇੰਚ ਰੱਖਾਂਗੇ ਤੇ ਬਾਂਹ ਜਿਹੜੀ ਆਪਾਂ ਸੋਲਾਂ ਇੰਚ ਰੱਖਣੀ ਆ ਲੰਬਾਈ ਬਾਂਹ ਦੀ, ਤੇ ਜਿਹੜੀ ਮੂਹਰੋਂ ਆਪਾਂ ਬਾਂਹ ਰੱਖਦੇ ਆ ਇਹ ਆਪਾਂ ਸਾਢੇ ਦਸ ਰੱਖਾਂਗੇ। ਤੇ ਛਾਤੀ ਹੈਗੀ ਹੈ ਇਹਦੀ ਪੌਣੇ ਇੱਕੀ, ਪੌਣੇ ਇੱਕੀ ਛਾਤੀ ਚੋਂ ਰੱਖਾਂਗੇ, ਸਵਾ ਅਠਾਰਾਂ ਆਪਾਂ ਰੱਖਣੀ ਆ ਕਮਰ ਚੋਂ, ਠੀਕ ਆ ਜੀ। ਤੇ ਹਿੱਪ ਆ ਜਿਹੜੀ ਹਿੱਪ ਆਪਾਂ ਰੱਖਾਂਗੇ ਬਾਈ ਇੰਚ ਤੇ ਇਹਦਾ ਘੇਰ ਆਪਾਂ ਸਾਢੇ ਇੱਕੀ ਰੱਖ ਦਾਂਗੇ। ਥੋੜ੍ਹਾ ਜਿਹਾ ਆਪਾਂ ਇਹਦਾ ਘੇਰ ਘਟਾ ਦੇਣਾ, ਕਿਉਂਕਿ ਦੇਖੋ ਇਹਦਾ ਜਿਹੜੀ ਹਿੱਪ ਆ ਗਈ ਬਾਈ ਇੰਚ ਆ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਘੇਰ ਘਟਾਵਾਂਗੇ, ਸਾਢੇ ਇੱਕੀ ਆਪਾਂ ਇਹਦਾ ਘੇਰ ਰੱਖ ਦਾਂਗੇ। ਤੇ ਪਲੋਈ ਆਪਾਂ ਪਾਵਾਂਗੇ ਇਹਦੀ ਸਾਢੇ ਗਿਆਰਾਂ ਤੇ, ਸਾਢੇ ਗਿਆਰਾਂ ਤੇ ਆਪਾਂ ਇਹਨਾਂ ਦੀ ਪਲੋਈ ਪਾਉਣੀ ਆ। ਤੇ ਜਿਹੜਾ ਆਪਣਾ ਹੈਗਾ ਤੀਰਾ ਸਾਢੇ ਗਿਆਰਾਂ ਤੇ ਸਾਹਮਣਾ ਇਹਦਾ ਰੱਖਾਂਗੇ ਆਪਾਂ ਬਾਰਾਂ ਇੰਚ। ਇਸ ਤਰੀਕੇ ਨਾਲ ਦੇਖੋ ਇਹ ਜਿਹੜਾ ਨਾਪ ਹੈਗਾ ਸਾਰਾ ਆਪਾਂ ਨੇ ਇਹ ਤੁਹਾਨੂੰ ਦੱਸਿਆਗਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਹਾਂ ਅਗਲੇ ਨਾਪ ਦੀ। ਇਹ ਨਾਪ ਬਹੁਤ ਜ਼ਿਆਦਾ ਭਾਰੀ ਹੈਵੀ ਨਾਪ ਆ, ਇਕਤਾਲੀ ਇੰਚ ਲੰਬਾਈ ਆ ਨਾਪ ਦੀ, ਅਠਾਰਾਂ ਇੰਚ ਜਿਹੜੀ ਹੈਗੀ ਆ ਬਾਜੂ ਆ, ਗਿਆਰਾਂ ਇੰਚ ਆਪਾਂ ਮੂਹਰੋਂ ਰੱਖਣੀ ਆ ਇਹ ਨਾਪ। ਛਾਤੀ ਹੈਗੀ ਆ ਪੱਚੀ ਇੰਚ, ਪੱਚੀ ਇੰਚ ਛਾਤੀ ਆ, ਸਾਢੇ ਤੇਈ ਇੰਚ ਕਮਰ ਆ ਇਹਨਾਂ ਦੀ। ਉਸ ਤੋਂ ਬਾਅਦ ਜਿਹੜੀ ਹਿੱਪ ਰੱਖਣੀ ਆ ਸਾਢੇ ਅਠਾਈ ਇੰਚ ਆਪਾਂ ਹਿੱਪ ਰੱਖਾਂਗੇ ਤੇ ਸਾਢੇ ਅਠਾਈ ਆਪਾਂ ਦੇਖੋ ਘੇਰ ਰੱਖ ਦਾਂਗੇ, ਇਹਦਾ ਵੀ ਆਪਾਂ ਬਰਾਬਰੀ ਨਾਪ ਰੱਖਾਂਗੇ, ਸਾਢੇ ਅਠਾਈ ਹਿੱਪ, ਸਾਢੇ ਅਠਾਈ ਆਪਾਂ ਘੇਰ ਰੱਖਾਂਗੇ। ਤੇ ਪਲੋਈ ਇਹਨਾਂ ਤੇ ਜਾਊਗੀ ਤੇਰਾਂ ਇੰਚ, ਤੇਰਾਂ ਇੰਚ ਤੇ ਪਲੋਈ ਜਾਊ, ਕਿਉਂਕਿ ਇਹ ਥੋੜ੍ਹਾ ਜਿਹਾ ਨਾਪ ਭਾਰੀ ਹੈ, ਇਸ ਕਰਕੇ ਪਲੋਈ ਆਪਾਂ ਨੂੰ ਨੀਵੀਂ ਪਾਉਣੀ ਪਊਗੀ। ਤੇ ਜਿਹੜਾ ਆਪਾਂ ਇਹਦਾ ਤੀਰਾ ਪਾਵਾਂਗੇ, ਤੀਰਾ ਆਪਾਂ ਬਾਰਾਂ ਇੰਚ ਹੀ ਪਾਵਾਂਗੇ। ਤੇ ਜਿਹੜਾ ਆਪਾਂ ਸਾਹਮਣਾ ਪਾਉਣਾਗਾ, ਸਾਹਮਣਾ ਇਹਦਾ ਆਪਾਂ ਪੰਦਰਾਂ ਇੰਚ ਪਾਵਾਂਗੇ, ਕਿਉਂਕਿ ਦੇਖੋ ਜਿਹੜੀ ਇੱਥੇ ਮੋਢਿਆਂ ਦੀ ਆਪਣੀ ਜਿਹੜਾ ਆਪਾਂ ਤੀਰਾ ਕਹਿ ਦਿੰਦੇ ਆ, ਇਹ ਸ਼ੇਪ ਕਿਸੇ ਦੀ ਤਾਂ ਦੇਖੋ ਬਾਹਲੀ ਚੌੜੀ ਹੁੰਦੀ ਹੈ, ਇਹ ਵਾਲੀ ਸ਼ੇਪ ਕਿਸੇ ਦੀ ਇਹ ਘੱਟ ਚੌੜੀ ਹੁੰਦੀ ਆ। ਵੈਸੇ ਤਾਂ ਦੇਖੋ ਆਪਾਂ ਨੂੰ ਜਦੋਂ ਆਪਾਂ ਨਾਪ ਲੈਂਦੇ ਹਾਂ, ਆਪਾਂ ਬੋਡੀ ਦੇ ਹਿਸਾਬ ਨਾਲ ਆਪਾਂ ਦੇਖ ਲੈਂਦੇ ਹੁੰਦੇ ਹਾਂ ਵੀ ਇਹਨਾਂ ਦਾ ਤੀਰਾ ਕਿਸ ਤਰ੍ਹਾਂ ਦਾ, ਉਹਦੇ ਹਿਸਾਬ ਨਾਲ ਆਪਾਂ ਪਾ ਦਿੰਦੇ ਹੁੰਦੇ ਹਾਂ। ਪਰ ਇਹ ਆਪਾਂ ਨੇ ਤੁਹਾਨੂੰ ਸਾਰੇ ਨਾਪ ਸਮਝਾਉਣੇ ਆਗੇ, ਇਸ ਕਰਕੇ ਆਪਾਂ ਤੁਹਾਨੂੰ ਆਈਡੀਆ ਦਿੰਦੇ ਹਾਂ ਵੀ ਤੁਸੀਂ ਜੇ ਇੱਦਾਂ ਦਾ ਤੁਹਾਡੇ ਕੋਲੇ ਨਾਪ ਆਵੇ ਤਾਂ ਤੁਸੀਂ ਇਸ ਤਰੀਕੇ ਨਾਲ ਸੂਟ ਤਿਆਰ ਕਰ ਸਕਦੇ ਹੋ। ਤੇ ਇਹ ਆਪਾਂ ਜਿਹੜਾ ਬਾਂਹ ਦਾ ਮੋਢਾ ਪਾਉਣਾ, ਬਾਂਹ ਦਾ ਮੋਢਾ ਆਪਾਂ ਇਹਦਾ ਪਾਵਾਂਗੇ ਦਸ ਇੰਚ ਸਿੱਧਾ, ਸਿੱਧਾ ਮੋਢਾ ਆਪਾਂ ਦਸ ਇੰਚ ਪਾ ਦਾਂਗੇ ਬਾਂਹ ਦਾ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਨਾਪ ਦੱਸ ਦਿਆਂਗੇ। ਇਹ ਅਗਲਾ ਜਿਹੜਾ ਨਾਪ ਹੈਗਾ ਆਪਣੇ ਕੋਲੇ ਲੰਬਾਈ ਪੰਤਾਲੀ ਇੰਚ ਆ ਕਮੀਜ਼ ਦੀ, ਤੇ ਬਾਂਹ ਹੈਗੀ ਆ ਸਾਢੇ ਸੋਲਾਂ, ਮੂਹਰੋਂ ਦਸ ਇੰਚ ਬਾਜੂ ਇਹਦੀ, ਤੇ ਛਾਤੀ ਚੋਂ ਹੈਗਾ ਵੀਹ ਇੰਚ, ਸਾਢੇ ਸਤਾਰਾਂ ਕਮਰ ਆ ਇਹਨਾਂ ਦੀ, ਪੌਣੇ ਇੱਕੀ ਹਿੱਪ ਆ, ਸਾਢੇ ਵੀਹ ਘੇਰ ਆ, ਠੀਕ ਆ ਜੀ। ਤੇ ਜਿਹੜਾ ਤੀਰਾ ਹੈਗਾ, ਤੀਰਾ ਆਪਾਂ ਗਿਆਰਾਂ ਇੰਚ ਰੱਖਾਂਗੇ ਇਹਨਾਂ ਦਾ, ਤੇ ਜਿਹੜਾ ਸਾਹਮਣਾ ਕਹਿੰਦੇ ਆਪਾਂ ਇਹਨੂੰ, ਤੇ ਇਹ ਆਪਾਂ ਰੱਖਣਾ ਬਾਰਾਂ ਇੰਚ। ਤੇ ਪਲੋਈ ਆਪਾਂ ਪਾਵਾਂਗੇ ਪੌਣੇ ਗਿਆਰਾਂ ਤੇ ਪਲੋਈ ਪਾਉਣੀ ਆਪਾਂ ਇਹਨਾਂ ਦੀ। ਤੇ ਜੇ ਮੰਨ ਲਓ ਆਪਾਂ ਛਾਤੀ ਦਾ ਮੰਨ ਲਓ, ਛਾਤੀ ਕਿਸੇ ਦੀ ਵੀਹ ਆ, ਇੱਕੀ ਆ ਲਾ ਲਓ, ਠੀਕ ਆ ਜੀ, ਉੱਨੀ ਲਾ ਲਓ। ਤੇ ਇਹਨਾਂ ਦਾ ਜਿਹੜਾ ਬਾਂਹ ਦਾ ਮੋਢਾ ਹੁੰਦਾ ਗਾ, ਇਹ ਆਪਾਂ ਸਾਢੇ ਅੱਠ ਇੰਚ ਪਾ ਦਿੰਦੇ ਹੁੰਦੇ ਆਗੇ। ਤੇ ਜੇ ਕੋਈ ਭੈਣ ਕਹੇ ਵੀ ਮੈਨੂੰ ਥੋੜ੍ਹਾ ਜਿਹਾ ਮੋਢਾ ਲੂਜ ਚਾਹੀਦਾ ਗਾ, ਤਾਂ ਆਪਾਂ ਥੋੜ੍ਹਾ ਜਿਹਾ ਮੋਢਾ ਫਿਰ ਵਧਾ ਵੀ ਦਿੰਦੇ ਆਗੇ, ਕਿਉਂਕਿ ਜਿੱਦਾਂ ਦਾ ਕਸਟਮਰ ਆਪਾਂ ਤੋਂ ਨਾਪ ਮੰਗਦਾ ਗਾ, ਆਪਾਂ ਨੂੰ ਉਹਦੇ ਹਿਸਾਬ ਨਾਲ ਹੀ ਰੱਖਣਾ ਪੈਂਦਾ ਗਾ, ਵਾਧ ਘਾਟ ਕਰਨੀ ਪੈਂਦੀ ਹੈ ਨਾਪਾਂ ਦੇ ਵਿੱਚ। ਉਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਅਗਲਾ ਨਾਪ ਜਿਹੜਾ ਦੱਸ ਦਿਆਂਗੇ।
ਹਾਂਜੀ, ਜਿਹੜਾ ਅਗਲਾ ਨਾਪ ਹੈਗਾ ਉਹ ਹੈਗਾ ਗਾ ਇਕਤਾਲੀ ਇੰਚ ਤਾਂ ਲੰਬਾਈ ਆ ਕਮੀਜ਼ ਦੀ, ਸਾਢੇ ਪੰਦਰਾਂ ਮੂਹਰੀ ਆ, ਸਾਢੇ ਪੰਦਰਾਂ ਬਾਂਹ ਗੀ ਤੇ ਨੌ ਇੰਚ ਮੂਹਰੋਂ ਆਪਾਂ ਰੱਖਣੀ ਆ। ਤੇ ਛਾਤੀ ਹੈਗੀ ਆ ਪੰਦਰਾਂ ਇੰਚ ਇਹਨਾਂ ਦੀ ਤੇ ਕਮਰ ਹੈਗੀ ਹੈਗੀ ਸਵਾ ਚੌਦਾਂ ਇੰਚ ਤੇ ਹਿੱਪ ਜਿਹੜੀ ਰੱਖਣੀ ਆ ਸਾਢੇ ਸਤਾਰਾਂ ਰੱਖਣੀ ਆ ਤੇ ਸਾਢੇ ਸਤਾਰਾਂ ਹੀ ਆਪਾਂ ਘੇਰ ਰੱਖ ਦਾਂਗੇ। ਜਿਹੜੀ ਪਲੋਈ ਆ, ਪਲੋਈ ਆਪਾਂ ਪਾਵਾਂਗੇ ਸਵਾ ਨੌ ਤੇ, ਸਵਾ ਨੌ ਤੇ ਪਲੋਈ ਪਾਉਣੀ ਆਪਾਂ ਨੇ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਤੀਰਾ ਰੱਖਣਾ, ਤੀਰਾ ਆਪਾਂ ਇਹਨਾਂ ਦਾ ਰੱਖਣਾ ਗਿਆਰਾਂ, ਤੇ ਕਿਉਂਕਿ ਇਹ ਨਾਪ ਪਤਲਾ ਗਾ, ਤੀਰਾ ਗਿਆਰਾਂ ਰੱਖ ਦਾਂਗੇ ਤੇ ਜਿਹੜਾ ਸਾਹਮਣਾ ਇਹ ਰੱਖ ਦਾਂਗੇ ਸਾਢੇ ਨੌ ਇੰਚ ਆਪਾਂ। ਤੇ ਇਹਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਜਿਹੜੀ ਛਾਤੀ ਆ ਪੌਣੇ ਸੋਲਾਂ ਗੀ ਤੇ ਜਿਹੜਾ ਆਪਾਂ ਇਹਦਾ ਮੋਢਾ ਪਾਉਣਾ ਗਾ ਤੇ ਮੋਢਾ ਆਪਾਂ ਇਹਨਾਂ ਦੇ ਅੱਠ ਇੰਚ ਪਾ ਦਾਂਗੇ ਸਿੱਧਾ ਸਿੱਧਾ ਜਿਹੜਾ ਮੋਢਾ ਹੁੰਦਾ ਬਾਂਹ ਦਾ ਉਹ ਆਪਾਂ ਅੱਠ ਇੰਚ ਪਾਉਣਾ ਗਾ ਇਸ ਨਾਪ ਦੇ ਹਿਸਾਬ ਨਾਲ। ਠੀਕ ਆ ਜੀ, ਇਹ ਹੈਗਾ ਨਾਪ। ਇੱਕ ਨਾਪ ਆਪਾਂ ਤੁਹਾਨੂੰ ਹੋਰ ਦੱਸ ਦਿਆਂਗੇ। ਹਾਂਜੀ, ਇੱਕ ਨਾਪ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ। ਇਹ ਲੰਬਾਈ ਹੈਗੀ ਆ ਅਠੱਤੀ। ਜੇ ਇਸ ਤਰ੍ਹਾਂ ਦੇ ਤੁਹਾਡੇ ਕੋਲੇ ਨਾਪ ਹੁੰਦੇ ਆ ਤਾਂ ਤੁਸੀਂ ਇਹ ਨਾਪ ਦੇ ਇਸ ਤਰ੍ਹਾਂ ਤਰੀਕੇ ਨਾਲ ਤੁਸੀਂ ਸੂਟ ਸਾਰਾ ਤਿਆਰ ਕਰ ਸਕਦੇ ਹੋਗੇ। ਅਠੱਤੀ ਇੰਚ ਲੰਬਾਈ ਆ, ਸਤਾਰਾਂ ਇੰਚ ਬਾਜੂ ਆ ਤੇ ਦਸ ਇੰਚ ਮੂਹਰੋਂ ਬਾਂਹ ਰੱਖਣੀ ਆ ਆਪਾਂ ਨੇ। ਤੇ ਛਾਤੀ ਹੈਗੀ ਆ ਚੌਵੀ ਇੰਚ ਤੇ ਕਮਰ ਹੈਗੀ ਆ ਬਾਈ ਇੰਚ, ਜਿਵੇਂ ਭਾਰੀ ਨਾਪ ਹੁੰਦਾ ਗਾ ਆਪਣਾ। ਤੇ ਹਿੱਪ ਹੈਗੀ ਆ ਛੱਬੀ ਇੰਚ, ਘੇਰ ਹੈਗਾ ਪੱਚੀ ਇੰਚ। ਪਲੋਈ ਆਪਾਂ ਨੇ ਸਾਢੇ ਗਿਆਰਾਂ ਤੇ ਪਾਉਣੀ ਹੈ ਇਹਨਾਂ ਦੀ। ਠੀਕ ਆ ਜੀ। ਤੇ ਤੀਰਾ ਆਪਾਂ ਰੱਖਣਾ ਬਾਰਾਂ ਇੰਚ, ਜਿਹੜਾ ਸਾਹਮਣਾ ਇਹ ਰੱਖਣਾ ਸਾਢੇ ਤੇਰਾਂ ਇੰਚ। ਜਿਵੇਂ ਕਿ ਮੰਨ ਲਓ ਇਹ ਚੌਵੀ ਇੰਚ ਛਾਤੀ ਆ ਗਈ, ਚੌਵੀ ਇੰਚ ਛਾਤੀ ਦੇ ਹਿਸਾਬ ਨਾਲ ਆਪਾਂ ਜਿਹੜਾ ਮੋਢਾ ਪਾਉਣਾ ਗਾ ਉਹ ਆਪਾਂ ਪਾਵਾਂਗੇ ਘੱਟੋ ਘੱਟ ਦਸ ਇੰਚ। ਦਸ ਇੰਚ ਆਪਾਂ ਨੇ ਸਿੱਧਾ ਮੋਢਾ ਪਾਉਣਾ ਗਾ ਇਹ। ਠੀਕ ਆ ਜੀ। ਤੇ ਇਹ ਹੈਗੇ ਅੱਜ ਦੇ ਨਾਪ ਜਿਹੜੇ ਆਪਾਂ ਤੁਹਾਨੂੰ ਦੱਸਿਆ। ਜੇ ਇਸ ਤਰ੍ਹਾਂ ਦੇ ਦੇਖੋ ਕੋਈ ਵੀ ਤੁਹਾਡੇ ਕੋਲੇ ਨਾਪ ਹੋਵੇ ਤਾਂ ਇਹ ਆਪਣੀ ਵੀਡੀਓ ਦੇਖ ਕੇ ਤੁਸੀਂ ਸੂਟ ਤਿਆਰ ਕਰ ਸਕਦੇ ਹੋਗੇ, ਤੁਹਾਡਾ ਸੂਟ ਬਿਲਕੁਲ ਸਹੀ ਆਊਗਾ। ਵੈਸੇ ਦੇਖੋ ਆਪਾਂ ਕਸਟਮਰ ਨੂੰ ਦੇਖ ਕੇ ਹੀ ਸੂਟ ਤਿਆਰ ਕਰਦੇ ਹੁੰਦੇ ਆਂਗੇ, ਕਿਉਂਕਿ ਜਿਹੜਾ ਇਹ ਤੀਰੇ ਸਾਹਮਣੇ ਦੀ ਆਪਾਂ ਗੱਲ ਕਰਦੇ ਆਂਗੇ ਇਹ ਆਪਾਂ ਸੇਮ ਨਹੀਂ ਪਾ ਸਕਦੇ ਬਿਲਕੁਲ ਵੀ, ਕਿਉਂਕਿ ਇਹ ਸਾਰਿਆਂ ਦਾ ਅੱਡੋ ਅੱਡੀ ਹੁੰਦਾ ਗਾ। ਦੇਖੋ ਜਿਹੜਾ ਕਿ ਮੋਢੇ ਹੁੰਦੇ ਆ, ਕਿਸੇ ਦੇ ਵੱਡੇ ਮੋਢੇ, ਕਿਸੇ ਦੇ ਛੋਟੇ, ਕਿਸੇ ਦਾ ਸਾਹਮਣਾ ਘੱਟ ਹੁੰਦਾ, ਕਿਸੇ ਦਾ ਵੱਧ ਹੁੰਦਾ। ਇਸ ਕਰਕੇ ਵੈਸੇ ਤਾਂ ਦੇਖੋ ਆਪਾਂ ਇੱਦਾਂ ਪਾ ਦਿੰਦੇ ਹੁੰਦੇ ਆਂਗੇ, ਪਰ ਜੇ ਹੁਣ ਆਪਾਂ ਅਗਲਾ ਹੁਣ ਗਾਹਕ ਕਹਿ ਦੇ ਵੀ ਸਮਝ ਲਓ ਤੁਸੀਂ ਸਾਡਾ ਨਾਪ ਲੈਣਾ ਗਾ, ਤਾਂ ਆਪਾਂ ਉਸ ਤਰੀਕੇ ਨਾਲ ਆਪਾਂ ਜਿਹੜਾ ਨਾਪ ਰੱਖ ਦਿੰਦੇ ਹੁੰਦੇ ਹਾਂ ਸਾਰਾ।
ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਸਾਰੀ ਦੱਸੀ ਹੈ ਨਾਪਾਂ ਦੇ ਹਿਸਾਬ ਨਾਲ ਵੀ ਤੁਸੀਂ ਇੰਨਾ ਇੰਨਾ ਪਾ ਸਕਦੇ ਹੋਗੇ। ਵੀ ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੋਵੇ ਨਾਪਾਂ ਦੀ, ਨਾ ਪਤਾ ਲੱਗੇ, ਤਾਂ ਆਪਣੀ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਇੱਕ ਨਾਪ ਆਪਾਂ ਤੁਹਾਡੇ ਨਾਲ ਹੋਰ ਸ਼ੇਅਰ ਕਰ ਦਿਆਂਗੇ। ਤੇ ਇਹ ਆਮ ਜਿਹਾ ਹੀ ਨਾਪ ਆਗਾ, ਤੇ ਜ਼ਿਆਦਾਤਰ ਤਾਂ ਇਦਾਂ ਨਾਪ ਦੀ ਬਣਦੇ ਆਗੇ। ਤੇ ਇਹ ਲੰਬਾਈ ਚਾਲੀ ਲੰਬਾਈ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ ਵੀ ਆਪਾਂ ਆਪਦੇ ਜਿਵੇਂ ਕਿ ਕਸਟਮਰ ਕਹਿੰਦਾ ਉਸ ਹਿਸਾਬ ਨਾਲ ਰੱਖੀ ਜਾ ਸਕਦੀ ਹੈ, ਲੰਬਾਈ ਦਾ ਕੋਈ ਇਸ਼ੂ ਨਹੀਂ ਹੁੰਦਾਗਾ। ਤੇ ਬਾਂਹ ਦਾ ਵੀ ਕੋਈ ਚੱਕਰ ਨਹੀਂ ਹੈਗਾ, ਬਾਂਹ ਆਪਾਂ ਇਹਨਾਂ ਦੀ ਸਤਾਰਾਂ ਰੱਖਣੀ ਹੈ, ਮੂਹਰੋਂ ਨੌ ਇੰਚ ਰੱਖਣੀ ਆ। ਛਾਤੀ ਸਮਝ ਲਓ ਹੈਗੀ ਅਠਾਰਾਂ ਇੰਚ, ਅਠਾਰਾਂ ਛਾਤੀ ਆ, ਸੋਲਾਂ ਕਮਰ ਆ। ਤੇ ਇਹਨਾਂ ਦੀ ਹਿੱਪ ਹੈਗੀ ਆ ਵੀਹ ਇੰਚ, ਤੇ ਘੇਰ ਇਹਨਾਂ ਨੇ ਉੱਨੀ ਇੰਚ ਰਖਾਇਆ, ਯਾਨੀ ਕਿ ਘੱਟ ਰਖਾਇਆ ਹੈਗਾ ਥੋੜਾ ਜਿਹਾ ਘੇਰ। ਤੇ ਪਲੋਈ ਪਾਈ ਆ ਦਸ ਇੰਚ ਤੇ। ਤੇ ਉਸ ਤੋਂ ਬਾਅਦ ਜਿਹੜਾ ਤੀਰਾ ਸਾਹਮਣਾ ਹੈਗਾ, ਤੀਰਾ ਇਹਦਾ ਆਪਾਂ ਸਾਢੇ ਗਿਆਰਾਂ ਰੱਖਿਆ, ਸਾਹਮਣਾ ਆਪਾਂ ਰੱਖਿਆ ਸਾਢੇ ਦਸ ਇੰਚ। ਤੇ ਜਿਹੜਾ ਅਠਾਰਾਂ ਇੰਚ ਛਾਤੀ ਹੈਗਾ, ਇਹਦੇ ਹਿਸਾਬ ਨਾਲ ਆਪਾਂ ਜਿਹੜਾ ਸਮਝ ਲਓ ਮੋਢਾ ਗਾ ਬਾਂਹ ਦਾ, ਬਾਂਹ ਦਾ ਮੋਢਾ ਆਪਾਂ ਇਹਨਾਂ ਦੇ ਅੱਠ ਜਾਂ ਸਵਾ ਅੱਠ ਪਾਵਾਂਗੇ, ਇਹਦੋਂ ਜ਼ਿਆਦਾ ਨਹੀਂ ਪਾਉਣੇ, ਫਿਰ ਲੂਜ ਵਾਲਾ ਹੋ ਜਾਊਗਾ। ਇਸ ਕਰਕੇ ਅੱਠ ਜਾਂ ਸਵਾ ਅੱਠ ਇੰਚ ਆਪਾਂ ਪਾ ਸਕਦੇ ਆਂਗੇ। ਤੇ ਇਹ ਆਪਣਾ ਹੈਗੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕੀਤੀ ਆ ਨਾਪ, ਵੀ ਜੇ ਤੁਹਾਡੇ ਕੋਲ ਇਦਾਂ ਦੇ ਨਾਪ ਹੋਣ ਤਾਂ ਤੁਸੀਂ ਇਸ ਤਰੀਕੇ ਨਾਲ ਦੇਖੋ ਆਪਣੇ ਨਾਪ ਆ ਜਿਹੜੇ ਦੇਖ ਕੇ ਤੁਸੀਂ ਸੂਟ ਤਿਆਰ ਕਰ ਸਕਦੇ ਹੋਗੇ, ਬਿਲਕੁਲ ਸਹੀ ਆਊਗਾ। ਜੇ ਇਸ ਤਰ੍ਹਾਂ ਦਾ ਨਾਪ ਹੈਗਾ ਤਾਂ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਤੀਰਾ ਸਾਹਮਣਾ ਸਾਰਾ ਰੱਖ ਸਕਦੇ ਹੋਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਆਪਣਾ ਚੈਨਲ ਜਿਹੜਾ ਚੱਲ ਰਿਹਾ ਹੈਗਾ। ਇਸ ਕਰਕੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਭੈਣ ਭਾਈ ਕੋਈ ਨਵਾਂ ਆਪਣੇ ਕੋਈ ਕੰਮ ਸਿੱਖਣਾ ਚਾਹੁੰਦਾ ਹੋਵੇ ਤਾਂ ਆਪਣੀ ਵੀਡੀਓ ਦਾ ਤੁਸੀਂ ਉਹਨਾਂ ਨੂੰ ਲਿੰਕ ਸੈਂਡ ਕਰ ਸਕਦੇ ਹੋਗੇ, ਤਾਂ ਜਿਹੜੇ ਦੇਖੋ ਉਹ ਵੀ ਘਰੇ ਬੈਠ ਕੇ ਵੀ ਵੱਧ ਤੋਂ ਵੱਧ ਆਪਣੀ ਵੀਡੀਓ ਦਾ ਲਾਹਾ ਲੈ ਸਕਣ, ਕੰਮ ਸਿੱਖ ਸਕਣ। ਆਪਾਂ ਨੂੰ ਇਦਾਂ ਹੀ ਆ ਵੀ ਜਿਹੜੀ ਆਪਾਂ ਜਾਣਕਾਰੀ ਦਿੰਨੇ ਆ ਵੱਧ ਤੋਂ ਵੱਧ ਵੀ ਇਹ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਜਿਹੜੇ ਲਾਹਾ ਲੈ ਸਕਣ, ਕੰਮ ਸਿੱਖ ਸਕਣ। ਵੈਸੇ ਤਾਂ ਦੇਖੋ ਸੈਂਟਰ ਖੁੱਲ੍ਹਦੇ ਹੈਗੇ, ਪਰ ਜਿਹੜੇ ਸੈਂਟਰ ਖੁੱਲ੍ਹਦੇ ਆ ਉਹ ਇੰਨੀ ਜਾਣਕਾਰੀ ਦਿੰਦੇ ਨਹੀਂ ਹੈਗੇ। ਇਹ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਉਹ ਕਿੰਨਾ ਕੁ ਸਮਝਾਉਂਦੇ ਆ, ਤੇ ਨਾ ਹੀ ਦੇਖੋ ਸਮਝ ਆ ਸਕੇ ਇੰਨੀ। ਜਿਹੜੀ ਆਪਾਂ ਵੀਡੀਓ ਪਾਉਣੇ ਆ, ਵੀਡੀਓ ਦੇਖੋ ਚਾਹੇ ਤੁਸੀਂ ਦਸ ਵਜੇ ਦੇਖ ਲਓ, ਪੰਜ ਵਜੇ ਦੇਖ ਲਓ, ਇਹ ਤੁਹਾਡੇ ਹੱਥ 'ਚ ਆ। ਤੇ ਜੇ ਦੇਖੋ ਆਪਾਂ ਸਿੱਖਣ ਜਾਵਾਂਗੇ, ਆਪਾਂ ਇੱਕ ਵਾਰੀ ਪੁੱਛਾਂਗੇ, ਦੋ ਵਾਰੀ ਪੁੱਛਾਂਗੇ, ਉਦੋਂ ਬਾਅਦ ਆਪਾਂ ਪੁੱਛ ਨਹੀਂ ਸਕਦੇ, ਕਿਉਂਕਿ ਆਪਾਂ ਆਪ ਨੂੰ ਵੀ ਪਰੇਸ਼ਾਨੀ ਆਉਂਦੀ ਆ, ਸੰਗ ਵੀ ਲੱਗਦੀ ਆ ਵੀ ਅਗਲਾ ਕਹਿੰਦਾ ਵੀ ਇਹਦੇ ਤਾਂ ਦਿਮਾਗ 'ਚ ਹੀ ਨਹੀਂ ਗੱਲ ਵੜਦੀ ਵੀ ਆਪਾਂ ਇੰਨੇ ਵਾਰੀ ਦੱਸੀ ਜਾਂਦੇ ਹਾਂ। ਇਸ ਕਰਕੇ ਵੀ ਬਿਹਤਰ ਇਹੀ ਹੈ ਵੀ ਆਪਾਂ ਘਰੇ ਬੈਠ ਕੇ ਜਿਹੜਾ ਕੰਮ ਇਹ ਸਿੱਖ ਸਕੀਏ।
ਨਾ ਤੁਹਾਨੂੰ ਕੋਈ ਰੋਕ ਨਾ ਟੋਕ, ਤੁਸੀਂ ਕਿੰਨੇ ਮਰਜ਼ੀ ਕਿੰਨੇ ਵਾਰੀ ਦੇਖ ਲਓ ਵੀਡੀਓ, ਨਾਲੇ ਤੁਸੀਂ ਆਸਾਨ ਤਰੀਕੇ ਨਾਲ ਸਿੱਖ ਲਓਗੇ। ਤੇ ਜੇ ਕੋਈ ਨਹੀਂ ਗੱਲ ਸਮਝ ਚ ਆਵੇ ਤਾਂ ਤੁਸੀਂ ਕਮੈਂਟਾਂ ਨਾਲ ਵੀ ਸਾਤੋਂ ਪੁੱਛ ਸਕਦੇ ਹੋ। ਬਹੁਤ ਭੈਣਾਂ ਕਮੈਂਟ ਕਰਦੀਆਂ ਨੇ, ਪੁੱਛਦੀਆਂ ਨੇ, ਦੱਸਦੇ ਹਾਂ ਆਪਾਂ। ਤੇ ਇਸ ਕਰਕੇ ਵੀ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਆਪਣਾ ਚੈਨਲ ਜਿਹੜਾ ਹੋਰ ਉੱਪਰ ਤੱਕ ਚੱਲੇ। ਠੀਕ ਆ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।